ਅੱਜ ਆਪਾਂ ਭਰਾਵਾਂ ਨੂੰ ਦਿਖਾਉਣੇ ਬਹੁਤ ਹੀ ਸਸਤੇ ਸਸਤੇ ਟਰੈਕਟਰ ਹੈ। ਕਿਹੜੇ ਕਿਹੜੇ ਟਰੈਕਟਰ ਇੱਥੇ ਆਏ ਹੋਏ ਨੇ। ਵੀਡੀਓ ਅੱਜ ਦੀ ਆਪਣੀ ਥੋੜੀ ਲੰਬੀ ਹੋਊਗੀ। ਸਾਰੇ ਭਰਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਜੀ। ਤੇ ਬਹੁਤ ਹੀ ਘੱਟ ਘੱਟ ਰੇਟਾਂ ਦੇ ਟਰੈਕਟਰ ਦਿਖਾਵਾਂਗੇ ਭਰਾਵਾਂ ਨੂੰ ਅੱਜ। ਵੀਡੀਓ ਕਰ ਲੈਂਦੀ ਸਟਾਰਟ। ਇੱਕ ਵਾਰੀ ਚੈੱਕ ਕਰ ਸਕਦੇ ਹੋ ਤੁਸੀਂ, ਆਪਾਂ ਇਸ ਟਾਈਮ ਖੜੇ ਹਾਂ ਜੀ ਬਿਲਕੁਲ ਰੋੜੀ ਰੋਡ ਤੇ। ਇਹ ਵਾਲੀ ਮੰਡੀ ਜਿਹੜੀ ਹੈਗੀ ਹੈ ਜੀ, ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਜਿਹੜੀ ਤਲਵੰਡੀ ਸਾਬੋ ਲੱਗਦੀ ਹੈ ਟਰੈਕਟਰ ਮੰਡੀ। ਟਰੈਕਟਰ ਦਿਖਾਵਾਂਗੇ ਭਰਾਵਾਂ ਨੂੰ ਬਹੁਤ ਹੀ ਸਸਤੇ ਸਸਤੇ। ਸਭ ਤੋਂ ਪਹਿਲਾਂ ਚੈੱਕ ਕਰ ਸਕਦੇ ਹੋ ਜੀ ਇੱਕ ਸਵਰਾਜ 744। ਕੰਡੀਸ਼ਨ ਚੈੱਕ ਕਰਾਵਾਂ ਨੂੰ ਟਰੈਕਟਰ ਦੀ, ਚੈੱਕ ਕਰੋ ਜੀ ਇੱਕ ਵਾਰ ਚਾਰੇ ਸਾਈਡਾਂ ਤੋਂ ਦੇਖੋ, ਟਰੈਕਟਰ ਬਹੁਤ ਹੀ ਸੋਹਣਾ ਪਿਆ। ਮਾਡਲ ਹੈਗਾ ਜੀ ਇਹਦਾ 2004। ਹਾਂਜੀ, ਬਣਾ ਦਈਏ, ਇਹਦੀ ਬਣਾਵਾਂਗੇ ਆਪਾਂ, ਹੋਰ ਕਿਹੜੇ ਕਿਵੇਂ
ਪਹਿਲਾਂ ਵੀ ਪਾਈਆਂ ਤੇ ਮੇਰੇ ਦੋ ਵੇਚੇ ਹੋਰ ਪਹਿਲਾਂ ਦੋ ਵੇਚੇ ਸੀ, ਦੋ ਤੇਲੀ ਵੀਡੀਓ ਦੇਖਿਆ।
ਪਾਈਆਂ ਨੇ। ਕਿੰਨੇ ਵੇਚ ਗਏ? ਵੇਚ ਗਏ ਹੀ ਦੋ। ਚਲੋ ਬਣਾਉਣੇ ਤੁਹਾਡੀ ਵੀਡੀਓ। ਕਿਹੜਾ ਮਾਡਲ ਟਰੈਕਟਰ ਆਪਣਾ ਇਹ?
ਤੇ ਆਹ ਇਹ ਟਰੈਕਟਰ ਦੇ ਕੰਚ ਵਰਗਾ 14 ਵਾਲਾ, ਕਿਤੇ ਚਾਬੀ ਨਹੀਂ ਲੱਗੀ।
ਜਮਾ ਨਵਾਂ ਪਿਆ 14, ਕਿਤੇ ਚਾਬੀ ਨਹੀਂ ਲੱਗੀ। ਤੇ
ਹਾਂ, 14 ਮਾਡਲ 14 ਦਾ ਹੀ ਟਾਇਰ ਆ। ਕੰਡੀਸ਼ਨ ਦੇਖ, 20 ਮਾਡਲ ਵਰਗੀ ਹੈ।
ਦੱਸ ਫਿਰ ਮਾੜੀ ਕੰਡੀਸ਼ਨ ਤਾਂ ਪਤਾ ਲੱਗੀ ਜਾਂਦੀ ਹੈ। ਟਰੈਕਟਰ ਪਿਆ ਤਾਂ ਬਿਲਕੁਲ ਨਵਾਂ ਹੀ ਹੈ। ਕਿੰਨੇ ਪੈਸੇ ਮੰਗਦੇ ਉਹਦੇ?
ਮੰਗਦੇ ਦੋ
ਕਿੰਨੇ?
3,60,000।
3,68,000 ਰੁਪਏ। ਕਿਹੜਾ ਮਾਡਲ ਆ ਬਾਈ ਇਹ?
ਇਹ 14
14 ਮਾਡਲ ਹੈ। ਤੇ ਕਿੰਨੇ ਪੈਸੇ ਛੱਡ ਦੋਗੇ ਟਰੈਕਟਰ?
ਟਰੈਕਟਰ ਆਪਾਂ 3.5 ਦਾ ਛੱਡ।
3.5 ਲੱਖ ਰੁਪਏ ਦਾ।
ਕੁਆਲਿਟੀ ਦੇਖ ਟਰੈਕਟਰ ਦੀ, ਪਿੱਛੇ ਪੁੱਛਿਆ ਦੇਖ ਕੰਚ ਵਰਗੇ
ਇਹ ਵਾਲਾ ਵੀ ਆਪਣਾ ਹੀ ਆ?
ਨਾ।
ਠੀਕ ਹੈ।
ਉਹ ਪਰਲਾ ਉਹ ਸੋਨਾਲੀਕਾ ਆਪਣਾ, ਉਹ ਵੀ ਦਿਖਾ ਦੇ।
ਪਹਿਲਾਂ ਕਿੰਨੇ ਵੇਚਤੇ ਫਿਰ? ਅੱਛਾ, ਇਹ ਵਾਲਾ ਇਹਦੀ ਦੱਸੋ ਡਿਟੇਲ ਕੀ ਹੈ ਜੀ?
ਇਹ 18 ਮਾਡਲ ਹੈ।
2018 ਮਾਡਲ ਹੈ।
ਹਾਂ, ਇਹ ਵੀ ਬੜਾ ਨਵਾਂ ਟਰੈਕਟਰ, ਨਾਲ ਦੇ ਟਾਇਰ ਨੇ 70 ਪੈਸੇ ਨਵਾਂ ਹੀ ਆ, ਬਸ ਐਂ ਸਮਝ ਲਾ 1400 ਘੰਟਾ ਚੱਲਿਆ ਇਹ ਓਰੀਜਨਲ।
ਦੇਖਣ ਨੂੰ ਤਾਂ ਬਾਈ ਯਾਰ ਜਮੀ ਨਵਾਂ ਲੱਗਦਾ ਟਰੈਕਟਰ। ਕੁੱਲ 1400 ਘੰਟਾ।
ਹਾਂ, ਇਹਦਾ ਕਲੱਚ ਵੀ ਨਹੀਂ ਖੁੱਲਿਆ, ਇਹਦਾ ਕਲੱਚ ਖੁੱਲਿਆ 44 ਦਾ।
ਅੱਛਾ,
ਹਾਂ, ਉਹ ਸੀਟਾਂ ਦੇ ਕਵਰ ਕੋਲ ਕੰਪਨੀ ਲੈਣ ਉਹ ਵੀ ਪਏ ਨੇ, ਦੇਖ ਉਹ ਲਿਖਿਆ ਪਿਆ।
ਗੱਲ ਤਾਂ ਪੱਕੀ ਹੈ, ਟਰੈਕਟਰ ਜਮਾ ਹੀ ਨਵਾਂ ਪਿਆ।
ਹਾਂ, ਟਾਇਰ ਦੇਖ ਲੈ ਨਾਲ ਦੇ 70 75 ਪੈਸੇ ਟਾਇਰ।
ਕਿੰਨਾ ਚੱਲਿਆ ਇਹ?
ਖਾਲੀ ਬੈਟਰੀ ਚੇਂਜ ਹੋਈ ਆ, ਪਿੱਛੇ ਡੱਕ ਡੁੱਕ ਸਭ ਦੇ
ਐਂ ਦੇ ਦਾਂਗੇ ਸਾਰਾ ਕੁਝ।
ਕੁਆਲਿਟੀ ਦੇ ਨਾ ਆਪਣੇ ਵੀਡੀਓ ਪਹਿਲਾਂ ਉਹ ਦੇਖੇ ਹੋਏ ਬਲਾਡੀ ਪਾ ਕੇ।
ਅੱਛਾ, ਮੈਂ ਤੇਰੀ ਬਲਾਡੇ ਬਾਈ ਮੈਂ ਦੇਖਿਆ ਲੱਗਦਾ ਯਾਰ ਬਾਈ, ਹਨਾ ਕੋਈ ਵੇਖ ਗਏ ਸੱਚੀ।
ਹਾਂ, ਲੈ ਯਾਰ ਕਮਾਲ ਕਰਦਾ ਯਾਰ, ਵੇਖ ਕੇ ਸੌ ਲੱਗੇ।
ਚੱਲ ਵਧੀਆ ਯਾਰ, ਤੁਹਾਡੇ ਟਰੈਕਟਰ ਵੇਚਦੇ ਹੈਗੇ। ਆਪਣਾ ਕਿਹੜਾ ਕੋਈ ਆਏ ਆ ਵੀ ਆਪਣਾ ਘਸਦਾ ਕੁਛ।
ਪਿੱਛੇ ਦੇਖ ਟਰੈਕਟਰ ਪਿੱਛੇ ਬੱਚਾ
ਅੱਛਾ, ਇਹ ਕਿੰਨੇ ਪੈਸੇ ਛੱਡ ਦਾਂਗੇ ਸੋਨਾਲੀਕਾ?
ਇਹ 5.25 ਮੰਗਦੇ ਆ, 5 ਲੱਖ ਦਾ ਦੇ।
ਮਾਡਲ ਕਿਹੜਾ ਜੀ ਇਹ?
18।
18 ਮਾਡਲ ਹੈ, ਪੰਜਾਬ ਨੰਬਰ ਹੈ।
ਇਹ ਪੰਜਾਬ ਦਾ। ਕੀ ਹਾਲ ਆ? ਵਧੀਆ ਜੀ। ਹੋਰ ਠੀਕ ਆ? ਹਾਂਜੀ ਹਾਂਜੀ। ਹੋਰ ਚੜ੍ਹਦੀ ਕਲਾ? ਬਸ ਬਸ ਠੀਕ ਆ।
ਲਓ ਬਾਈ ਜੀ,
ਮੰਨ ਲਿਆ ਉਹ ਯਾਰ ਨਹੀਂ ਟੱਕਰ ਗਿਆ ਸੀ। ਇਹ ਕਹਿੰਦਾ ਸਵਰਾਜ ਦੇ ਮਗਰ ਪਏ ਨੇ। ਆਏ ਬਾਈ, ਇਸੇ ਦੀ ਵੀਡੀਓ ਬਣੀ
ਲੈ ਲਓ ਲੈ ਲਓ ਬਾਈ, ਵਧੀਆ ਟਰੈਕਟਰ ਰੱਖਦਾ ਬਾਈ।
ਤੇ ਕੁਆਲਿਟੀ ਦੇ ਟਰੈਕਟਰ ਦੀ ਕਿ ਨਹੀਂ?
ਟਰੈਕਟਰ ਪਿਆ ਹੀ ਜਮਾ ਨਵਾਂ ਆ।
ਇਹ ਬਾਈ ਲੈਂਦੇ ਦੀ ਬੁਢਲਾਡੇ।
ਅੱਛਾ, ਬੁਢਲਾਡੇ ਲੈਂਦੇ ਇਹ, ਠੀਕ ਹੈ।
ਰਿਸ਼ਤੇਦਾਰੀ ਦਾ ਆਪਣਾ।
ਤੇ ਲਓ ਬਾਈ ਜੀ, ਟਰੈਕਟਰ ਚੈੱਕ ਕਰ ਲਓ ਬਾਈ ਦੇ ਟਰੈਕਟਰ ਨੇ। ਪਹਿਲਾਂ ਆਪਾਂ ਬਾਈ ਦੇ ਟਰੈਕਟਰਾਂ ਦੀ ਵੀਡੀਓ ਪਾਈ ਸੀ, ਦੋ ਟਰੈਕਟਰ। ਬਾਈ ਕਹਿੰਦਾ ਤੁਹਾਡੀ ਵੀਡੀਓ ਤੇ ਵਿਕਿਆ, ਮੈਂ ਤਾਂ ਬਾਈ ਨੂੰ ਪਛਾਣਿਆ ਨਹੀਂ ਸੀ। ਕਹਿੰਦਾ ਤੁਸੀਂ ਬੁਢਲਾਡੇ ਆਏ ਸੀ, ਜਿਹੜੀ ਮੰਡੀ ਦੀ ਵੀਡੀਓ ਬਣਾ ਕੇ ਗਏ ਸੀ, ਤੇ ਇੱਕ ਵਾਰੀ ਬਣਾਈ ਆ ਮੈਂ। ਹਾਂ, ਤੇ ਬਾਈ ਦਾ ਮੈਂ ਮੋਬਾਈਲ ਨੰਬਰ ਵੀ ਬਾਈ ਜੀ ਦੱਸ ਦਿੰਦਾ ਸਾਰੇ ਭਰਾਵਾਂ ਨੂੰ ਵੀ ਕਿੰਨਾ ਨੰਬਰ ਹੈ, ਕਿੰਨਾ ਨੰਬਰ ਆਪਣਾ ਮੋਬਾਈਲ ਨੰਬਰ ਹੈ?
99152
99152
27371।
27371। ਲਓ ਬਾਈ ਜੀ,
ਪਰ ਇਹ ਪਿੰਡ ਹੈ ਆਪਣਾ ਬੁਢਲਾਡੇ ਕੋਲੇ ਸਤਪੁਰ ਨਾਲ।
ਠੀਕ ਹੈ। ਲਓ ਬਾਈ ਜੀ, ਬਾਈ ਦੇ ਟਰੈਕਟਰ ਦੇਖ ਲਓ, ਜਿਹੜਾ ਸਾਹਮਣੇ ਖੜਾ ਜੀ ਘੋੜੇ ਵਰਗਾ, ਤੇ ਜੇ ਜਮਾ ਹੀ ਨਵਾਂ ਲੈਣਾ ਤਾਂ ਸਾਹਮਣੇ ਖੜਾ ਇੱਕ ਸੋਨਾਲੀਕਾ 750। ਕੰਡੀਸ਼ਨ ਜਿਹੜੀ ਕੰਡੀਸ਼ਨ ਆ ਭਰਾਵਾਂ ਨੂੰ ਚੈੱਕ ਕਰਵਾਤੀ, ਜਮਾ ਨਵਾਂ ਹੀ ਪਿਆ ਕਹਿਣ ਦਾ ਮਤਲਬ।
ਉਹ 20 ਮਾਡਲ ਵਰਗੀ ਕੰਡੀਸ਼ਨ। ਹਾਂ
ਲਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਵੀ ਚੈੱਕ ਕਰਾਤੀ ਤੇ ਬਾਈ ਦਾ ਮੋਬਾਈਲ ਨੰਬਰ ਵੀ ਦੱਸਤਾ। ਹੁਣ ਜਾਂਦੇ ਹੁੰਦੇ ਹੋ ਮਤਲਬ ਟਰੈਕਟਰ ਮੰਡੀ ਤੇ?
ਹਾਂ ਹਾਂ, ਨੰਬਰ ਦੁਬਾਰਾ ਰਿਪੀਟ ਕਰ।
ਤੇ ਹਾਂ, ਕੋਈ ਗੱਲ ਨਹੀਂ। ਆਪਣੇ ਕਿਹੜੇ ਦਿਨ ਲੱਗਦੀ ਸੀ? ਐਤਵਾਰ ਨੂੰ?
ਐਂ ਦੁਬਾਰਾ ਆ ਜੀ ਚੱਲੀਆਂ ਤੇਰੀਆਂ ਵੀਡੀਓ ਵਧੀਆ।
ਐਤਵਾਰ ਨੂੰ ਐਤਕੀ ਆਉਣਾ ਮੈਂ ਪੱਕਾ ਮੰਡੀ ਤੇ, ਠੀਕ ਹੈ। ਹਾਂ, ਮੇਰੀ ਵੀਡੀਓ ਬਹੁਤ ਚੱਲਦੀਆਂ ਯਾਰ, ਆਪਾਂ ਵੀਡੀਓ ਸਹੀ ਬਣਾਉਣੇ ਆ ਆਪਾਂ ਨਾ। ਲਓ ਬਾਈ ਜੀ, ਬਾਈ ਦਾ ਮੋਬਾਈਲ ਨੰਬਰ ਵੀ ਆਪਾਂ ਜਿਹੜਾ ਬੋਲ ਕੇ ਦੱਸਤਾ, ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਹਾਂ, ਕਿੰਨਾ ਸੀਗਾ ਜੀ?
99152 27371।
99152 27371। ਲਓ ਬਾਈ ਜੀ, ਜੇ ਕਿਸੇ ਬਾਈ ਨੇ ਟਰੈਕਟਰ ਲੈਣਾ ਹੋਵੇ ਵੀਰ ਦਾ ਕਾਲ ਕਰ ਲਿਓ। ਮੈਂ ਕਿ ਸੈਟਿੰਗ ਕਰਨ ਲੱਗੇ ਥੋੜੀ। ਲਓ ਜੀ, ਇੱਕ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਮਹਿੰਦਰਾ DI, ਬਹੁਤ ਹੀ ਸੋਹਣਾ ਖੜਾ ਜੀ, HR 24 number. ਇਹਦੀ ਵੀ ਕੰਡੀਸ਼ਨ ਦੇਖ ਲਓ ਤੁਸੀਂ, 92 ਮਾਡਲ ਹੈ ਜੀ ਤੇ ਡਿਮਾਂਡ ਹੈਗੀ 1,35,000 ਰੁਪਏ। ਬਾਕੀ ਭਰਾਵਾਂ ਨੂੰ ਹੋਰ ਵੀ ਟਰੈਕਟਰ ਦਿਖਾ ਦਿੰਦੇ ਜੀ ਆਪਾਂ, ਬਹੁਤ ਹੀ ਘੈਂਟ ਘੈਂਟ ਟਰੈਕਟਰ ਨੇ ਜੀ ਇੱਥੇ। ਸਾਹਮਣੇ ਇੱਕ ਜੌਂਡੀਅਰ ਦੇਖ ਸਕਦੇ ਹੋ, ਜੌਂਡੀਅਰ ਬਹੁਤ ਸੋਹਣਾ ਖੜਾ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਛਤਰੀ ਵਗੈਰਾ ਲੱਗੀ ਹੋਈ ਹੈ, 14 ਮਾਡਲ ਹੈ, 3,35,000 ਰੁਪਏ ਜਿਹੜੀ ਡਿਮਾਂਡ ਹੈ ਜੀ। ਟਰੈਕਟਰ ਚੈੱਕ ਕਰ ਲਓ, ਬਹੁਤ ਹੀ ਸੋਹਣੀ ਕੰਡੀਸ਼ਨ ਦਾ। ਨਾਲ ਦੀ ਨਾਲ ਤੁਸੀਂ ਇੱਕ ਦੇਖ ਸਕਦੇ ਹੋ ਆਪਣੇ ਸਵਰਾਜ 855, ਇਹ ਹੈਗਾ ਜੀ ਬਿਲਕੁਲ ਹੀ ਨਵਾਂ 2019 ਮਾਡਲ ਤੇ ਰੇਟ ਦੀ ਡਿਮਾਂਡ ਹੈਗੀ ਜੀ 5 ਲੱਖ, ਸੌਰੀ 6,45,000 ਰੁਪਏ। ਵੀ ਬਿਲਕੁਲ ਨਵਾਂ ਪਿਆ ਜੀ ਟਰੈਕਟਰ। ਸਾਰੇ ਭਰਾਵਾਂ ਨੂੰ ਟਰੈਕਟਰ ਆਪਾਂ ਅੱਜ ਜ਼ਿਆਦਾ ਤੋਂ ਜ਼ਿਆਦਾ ਦਿਖਾਉਣੇ ਆ। ਅੱਜ ਮੈਂ ਇਕੱਲਾ ਹੀ ਆਇਆ ਵੀਡੀਓ ਬਣਾਉਣ, ਨਹੀਂ ਤਾਂ ਪਹਿਲਾਂ ਆਪਾਂ ਫੇਸ ਦਿਖਾ ਕੇ ਵੀਡੀਓ ਬਣਾ ਦਿੰਦੇ ਸੀ। ਅੱਜ ਸੋਚਿਆ ਚਲੋ ਐਸ ਲੋਟ ਜਿਹੜੀ ਵੀਡੀਓ ਬਣਾ ਦਿੰਦੇ ਆ। ਟਰੈਕਟਰ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਪਏ ਨੇ। ਇੱਕ ਆਹ ਖੜਾ ਸੋਨਾਲੀਕਾ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, 5 ਮਾਡਲ, 2,15,000 ਰੁਪਏ ਦਾ ਸੋਨਾਲੀਕਾ।
ਬਹੁਤ ਸੋਹਣੀ ਕੰਡੀਸ਼ਨ ਦਾ ਇਹ ਵੀ ਟਰੈਕਟਰ ਹੈ ਜੀ। ਨਾਲ ਦੀ ਨਾਲ ਤੁਸੀਂ ਇੱਕ ਫਾਰਮ ਟਰੈਕ ਚੈੱਕ ਕਰ ਸਕਦੇ ਹੋ, ਫਾਰਮ ਟਰੈਕ 60। ਇਹਦੀ ਕੀ ਕੰਡੀਸ਼ਨ ਹੈ, ਸਾਰੇ ਭਰਾਵਾਂ ਨੂੰ ਦੱਸਾਂਗੇ ਵੀਡੀਓ ਦੇ ਵਿੱਚ। 8 ਮਾਡਲ ਹੈ ਜੀ, ਸਾਹਮਣੇ ਚੈੱਕ ਕਰ ਸਕਦੇ ਹੋ ਨਾਲ ਦੀ ਨਾਲ ਵੀਡੀਓ ਦੇ ਵਿੱਚ। 2,35,000 ਰੁਪਏ ਡਿਮਾਂਡ ਹੈ। ਨਾਲ ਦੀ ਨਾਲ ਇੱਕ ਆਸ਼ਾ ਦਿਖਾ ਦਿੰਦੇ ਹਾਂ ਭਰਾਵਾਂ ਨੂੰ, ਐਸ਼ਰ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਜੀ ਇਹ ਵੀ। ਇਹਦਾ ਮਾਡਲ ਹੈਗਾ 2007 ਤੇ 1,28,000 ਰੁਪਏ ਰੇਟ ਹੈ ਜੀ। ਨਾਲ ਨਾਲ ਭਰਾਵਾਂ ਨੂੰ ਦਿਖਾਉਣੇ ਜੀ ਇੱਕ ਸਵਰਾਜ 855, 14 ਮਾਡਲ, 4,65,000 ਰੁਪਏ ਡਿਮਾਂਡ ਹੈ। ਚੈੱਕ ਕਰ ਲਓ ਜੀ ਸਾਰੇ ਟਰੈਕਟਰ। ਲੋ ਨਾਲ ਨਾਲ ਇੱਕ ਭਰਾਵਾਂ ਨੂੰ ਹੋਰ ਦਿਖਾਉਣੇ ਸਵਰਾਜ 855, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਖੜੇ ਆ ਜੀ, ਦੋ ਬਿਲਕੁਲ ਨਵੇਂ ਟਰੈਕਟਰ, ਇੱਕ ਸੋਨਾਲੀਕਾ ਖੜਾ ਨਾਲ। ਮਾਡਲ ਦੇਖ ਲਓ ਜੀ, 17 ਮਾਡਲ ਹੈ। ਰੇਟ ਦੀ ਡਿਮਾਂਡ ਹੈਗੀ 5,12,000 ਰੁਪਈਆ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਨਾਲ ਨਾਲ ਇੱਕ ਸੋਨਾਲੀਕਾ ਖੜਾ ਜੀ, ਇਹ ਹੈਗਾਗਾ 8 ਮਾਡਲ, 1,98,000 ਰੁਪਈਆ ਰੇਟ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਆਪਣੇ ਟਰੈਕਟਰ ਇਹ ਹੋਰ ਕਿਤੋਂ ਆਏ ਹੋ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਨਾ, ਸਾਡਾ ਪਿੰਡ ਤਾਂ ਝੰਡਾ।
ਆਹ ਝੰਡਾ। ਲੈਣਾ ਹੈ ਕਿ ਵੇਚਣਾ ਹੈ ਟਰੈਕਟਰ?
ਨਹੀਂ, ਲੈਣਾ।
ਕਿਹੜਾ ਲੈਣਾ ਜੀ?
ਸਵਰਾਜ ਲੈਣਾ ਯਾਰ, 444 ਆ।
ਮਿਲਿਆ ਨਹੀਂ ਫਿਰ ਕੋਈ?
ਉਹ ਮੁੰਡੇ ਗਏ ਨੇ ਬਾਜ਼ਾਰ 'ਚ।
ਅੱਛਾ, ਦੇਖਣ ਗਏ ਹੋਏ ਆ ਬਾਜ਼ਾਰ 'ਚ।
ਹਾਂ ਹਾਂ।
ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਲਓ ਟਰੈਕਟਰ, ਜਿਹੜੇ ਵੀਰ ਨੇ ਕੋਈ ਵੀ ਟਰੈਕਟਰ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਕੀ ਟਰੈਕਟਰ ਇੱਥੇ ਬਹੁਤ ਸਾਰੇ ਖੜੇ ਹੋਏ ਨੇ ਜੀ। ਜੇ ਕੋਈ ਵੀ ਵੀਰ ਆਉਂਦਾ ਹੈ ਤਾਂ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਵਿੱਚ ਆ ਕੇ ਤੁਸੀਂ ਬਹੁਤ ਹੀ ਸਸਤੇ ਸਸਤੇ ਤੇ ਕੋਈ ਮਰਜ਼ੀ ਟਰੈਕਟਰ ਖਰੀਦ ਸਕਦੇ ਹੋ। ਇਸ ਵਾਰ ਜਿਹੜਾ ਮੇਲਾ ਕਾਫੀ ਭਰਿਆ ਹੋਇਆ ਜੀ ਟਰੈਕਟਰਾਂ ਦਾ ਤੇ ਕਾਫੀ ਟਰੈਕਟਰ ਇੱਥੇ ਖੜੇ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਫਾਰਮ ਟਰੈਕ ਦੇਖ ਸਕਦੇ ਹੋ ਜੀ, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ ਹੈ ਜੀ। ਫਾਰਮ ਟਰੈਕ 60 ਮਾਡਲ ਹੈਗਾ ਜੀ 4, 2,55,000 ਰੁਪਈਆ। 2,55,000 ਰੁਪਏ ਦੇ ਵਿੱਚ ਫਾਰਮ ਟਰੈਕ 60, ਬਹੁਤ ਹੀ ਸੋਹਣੀ ਕੰਡੀਸ਼ਨ ਦਾ, ਬਿਲਕੁਲ ਨਵੀਆਂ ਕੰਡੀਸ਼ਨ ਦਾ ਟਰੈਕਟਰ ਨੇ ਜੀ। ਇੱਕ ਪੁਰਾਣਾ ਦੇਖ ਸਕਦੇ ਹੋ ਤੁਸੀਂ, ਸਵਰਾਜ 855 ਇੱਥੇ ਹੋਰ ਖੜਾ ਹੈ ਜੀ। ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ ਖੜਾ ਹੈ, ਓਰੀਜਨਲ ਟਰੈਕਟਰ ਹੈ ਸਾਰਾ, ਚੈੱਕ ਕਰ ਲਓ ਪੂਰਾ। ਇਹਦੀ ਡਿਟੇਲ ਹੈਗੀ ਹੈ ਜੀ, 99 ਦਾ ਮਾਡਲ ਹੈ, 99 ਮਾਡਲ ਹੈ, 1,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਸਾਰਾ ਓਰੀਜਨਲ ਲੱਗਦਾ ਜੀ। ਬਾਕੀ ਇੱਕ ਆਸ਼ਾ ਖੜਾ ਜੀ ਇੱਥੇ, ਇਹ ਵਾਲਾ ਵੀ ਚੈੱਕ ਤੁਸੀਂ ਕਰ ਲਓ। 94 ਮਾਡਲ ਹੈ ਜੀ, 1,10,000 ਰੁਪਏ ਡਿਮਾਂਡ ਹੈ। ਨਾਲ ਦੀ ਨਾਲ ਤੁਸੀਂ ਇੱਧਰ ਇੱਕ ਐਸ਼ਰ ਹੋਰ ਦੇਖ ਸਕਦੇ ਹੋ, ਇਹਦੀ ਡਿਟੇਲ ਹੈਗੀ ਹੈ ਜੀ 98, 20 ਮਾਡਲ ਹੈ, 2,98,000 ਰੁਪਏ ਰੇਟ ਹੈ।
ਚੈੱਕ ਕਰੋ ਜੀ ਪੂਰੀ ਕੰਡੀਸ਼ਨ ਟਰੈਕਟਰ ਦੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਨਾਲ ਨਾਲ ਤੁਸੀਂ ਫਾਰਮ ਟਰੱਕ ਦੇਖ ਸਕਦੇ ਹੋ, ਇੱਕ ਸੋਨਾਲੀਕਾ ਹੋਰ ਖੜਾ ਜੀ। ਕਾਫੀ ਟਰੈਕਟਰ ਇੱਥੇ ਖੜੇ ਨੇ। ਸਾਰੇ ਭਰਾਵਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦਿਖਾਵਾਂਗੇ ਟਰੈਕਟਰ ਕਿਹੜੇ ਕਿਹੜੇ ਆਏ ਹੋਏ ਨੇ ਤਲਵੰਡੀ ਸਾਬੋ ਦੀ ਮੰਡੀ ਵਿੱਚ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸੋਨਾਲੀਕਾ MM ਸੁਪਰ ਖੜਾ ਜੀ ਇੱਕ, ਇਹ ਬਾਈ ਜਿਹੜੇ ਰੈਡੀ ਕਰੀ ਜਾਂਦੇ ਆ ਟਰੈਕਟਰ ਨੂੰ। ਤੇ ਸੋਨਾਲੀਕਾ ਇੱਕ ਹੋਰ ਦੇਖ ਸਕਦੇ ਹੋ, ਬਹੁਤ ਹੀ ਸੋਹਣਾ 2009 ਮਾਡਲ ਹੈ ਜੀ। 2,65,000 ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਇਹਦੀ ਵੀ ਕੰਡੀਸ਼ਨ ਦੇਖੋ। ਅੱਜ ਭਰਾਵਾਂ ਨੂੰ ਆਪਾਂ ਸਸਤੇ ਸਸਤੇ ਟਰੈਕਟਰ ਚੈੱਕ ਕਰਾਉਣੇ ਆ, ਕੋਈ ਮਹਿੰਗਾ ਟਰੈਕਟਰ ਨਹੀਂ ਚੈੱਕ ਕਰਾਉਣਾ ਭਰਾਵਾਂ ਨੂੰ। ਜਿਵੇਂ ਜਿਵੇਂ ਆਪਣੇ ਧਿਆਨ 'ਚ ਕੋਈ ਵੀ ਟਰੈਕਟਰ ਆ ਰਿਹਾ ਹੈ, ਸਾਰੇ ਟਰੈਕਟਰਾਂ ਦੀ ਵੀਡੀਓ ਦਿਖਾਵਾਂਗੇ ਜੀ। ਨਾਲ ਨਾਲ ਦੇਖ ਸਕਦੇ ਹੋ ਕਿ ਫਾਰਮ ਟਰੈਕ 45, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ ਖੜਾ ਜੀ। ਇਹਦੀ ਆਪਾਂ ਡਿਟੇਲ ਦੀ ਗੱਲਬਾਤ ਕਰੀਏ, 5 ਮਾਡਲ ਹੈ, 2,35,000 ਰੁਪਈਆ ਜਿਹੜੀ ਇਹਦੀ ਡਿਮਾਂਡ ਹੈ ਤੇ ਡਬਲ ਕਲੱਚ ਹੈ ਜੀ, ਡਬਲ ਕਲੱਚ ਵਾਲਾ ਟਰੈਕਟਰ ਹੈ। ਜਿਹੜੇ ਵੀ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਤਲਵੰਡੀ ਸਾਬੋ ਦੀ ਮੰਡੀ ਵਿੱਚ ਆ ਕੇ ਟਰੈਕਟਰ ਖਰੀਦ ਸਕਦੇ ਹੋ। ਸੋਹਣੀ ਸੋਹਣੀ ਕੰਡੀਸ਼ਨ ਦੇ ਟਰੈਕਟਰ ਨੇ ਜੀ। ਲਓ ਜੀ, ਇੱਕ ਨਾਲ ਦੀ ਨਾਲ ਹੋਰ ਦੇਖ ਸਕਦੇ ਹੋ ਸਵਰਾਜ 855 FE, canopy ਕਨੂਪੀ ਸਾਰਾ ਕੁਝ, ਛਤਰੀ ਵਗੈਰਾ ਲੱਗੀ ਹੋਈ ਆ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਜੀ ਇਹ ਵੀ। ਇਹਦੀ ਡਿਟੇਲ ਹੈਗੀ ਹੈ ਜੀ 10 ਮਾਡਲ, 3,75,000 ਰੁਪਈਆ, 3,75,000 ਰੁਪਈਆ। ਨਾਲ ਨਾਲ ਇੱਕ ਟਰੈਕਟਰ ਤੁਸੀਂ ਹੋਰ ਦੇਖ ਸਕਦੇ ਹੋ, ਮਹਿੰਦਰਾ DI 235, 6 model, 1,25,000 ਰੁਪਏ ਦੇ ਵਿੱਚ। ਨਾਲ ਨਾਲ ਇੱਕ ਸੋਨਾਲੀਕਾ ਹੋਰ ਖੜਾ ਜੀ, ਉਹ ਵੀ ਦੇਖ ਸਕਦੇ ਹੋ। ਇਹਦੀ ਡਿਟੇਲ ਹੈਗੀ ਆ, ਰੇਟ ਹੀ ਦੱਸਣਾ ਸਾਰੇ ਭਰਾਵਾਂ ਨੂੰ ਅੱਜ ਆਪਾਂ। 7 ਮਾਡਲ, 2,58,000 ਰੁਪਏ, ਡਬਲ ਕਲੱਚ। ਨਾਲ ਨਾਲ ਸਵਰਾਜ 735, ਇਹਦੀ ਹੈਗੀ ਆ ਜੀ ਡਿਟੇਲ, 3 ਮਾਡਲ, 2,25,000 ਰੁਪਈਆ। ਲਓ ਬਾਈ ਜੀ, ਚੈੱਕ ਕਰ ਲਓ ਸਾਰੇ ਟਰੈਕਟਰ। ਨਾਲ ਨਾਲ ਇੱਕ ਤੁਸੀਂ ਹੋਰ ਦੇਖ ਸਕਦੇ ਹੋ ਸਵਰਾਜ 855, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ ਖੜਾ ਜੀ, ਬਿਲਕੁਲ ਓਰੀਜਨਲ। ਨਾਲ ਨਾਲ ਸਟੈਂਡਰਡ ਖੜਾ। ਇਹਦੀ ਆਪਾਂ ਡਿਟੇਲ ਦੀ ਗੱਲ ਕਰੀਏ ਜੀ, 88 ਮਾਡਲ ਹੈ, ਡਬਲ ਕਲੱਚ ਹੈ, 1,15,000 ਰੁਪਈਆ, 1,55,000 ਰੁਪਈਆ ਡਿਮਾਂਡ। ਚੈੱਕ ਕਰ ਲਓ ਜੀ ਪੂਰਾ। ਨਾਲ ਨਾਲ ਇੱਕ ਸਟੈਂਡਰਡ ਦੇਖ ਸਕਦੇ ਹੋ ਵੀ ਬਹੁਤ ਸੋਹਣੀ ਕੰਡੀਸ਼ਨ ਟਰੈਕਟਰ ਖੜੇ ਨੇ ਜੀ। ਇਹ ਆਪਣੇ ਬਾਈ ਟਰੈਕਟਰ ਇਹ ਬਾਈ ਜੀ ਹੈਗਾ 88 ਮਾਡਲ ਆ ਹਨਾ, ਤੇ ਰੇਟ ਤੇ 155 ਲਿਖਿਆ। ਕਿੰਨੇ ਪੈਸੇ ਛੱਡ ਦੋਗੇ ਬਾਈ ਜੀ ਇਹ ਟਰੈਕਟਰ?
1,35,000 ਦਾ ਦੇਵਾਂਗੇ ਜੀ ਆਪਾਂ।
1,35,000 ਛੱਡ ਦੋਗੇ।
ਲਾਸਟ।
ਤੇ ਪਿੰਡ ਆਹੀ ਆ ਬਾਈ ਜੀ ਆਪਣਾ?
ਹਾਂ, ਮੇਰੇ ਬੱਚੇ 10 ਕਿਲੋਮੀਟਰ ਪਿੰਡ ਆ।
ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ ਆਪਣਾ?
6283067559, 6283 67559।
61 62830 67508। ਕੀ ਨਾਮ ਆ ਬਾਈ ਜੀ ਆਪਣਾ?
ਸੁਖਜੀਤ ਬਈ।
ਆ ਵੀ ਆਪਣੇ ਟਰੈਕਟਰ ਜੀ ਦਿਖਾ ਦਈਏ ਵੀ ਵੀਡੀਓ ਦੇ ਵਿੱਚ?
ਨਹੀਂ, ਆਪਣੇ ਆ ਖੜੇ ਤਿੰਨ ਖੜੇ।
ਦਿਖਾ ਦਿੰਦੇ ਬਾਈ। ਆ ਗਏ। ਕਿਹੜਾ ਠੀਕ ਹੈ, ਉਹ ਸਾਹਮਣੇ ਖੜਾ। ਠੀਕ ਹੈ, ਤੇ ਇਹ ਕਿਹੜੇ ਕਿਹੜੇ?
855 ਉਹ ਪਰਲਾ।
ਤੇ ਇਹਦੀ ਕੀ ਰੇਟ ਕੀ ਹੈ ਇਹਨਾਂ ਦਾ, ਕਿੰਨਾ ਡਿਸਕਾਊਂਟ ਕਰ ਦਿਓਗੇ?
ਕਰ ਦਾਂਗੇ ਮਾਣ ਤਾਨ ਕਰਾਂਗੇ, ਜਿਹੜਾ ਵੀਡੀਓ ਦੇਖ ਕੇ ਆਊਗਾ ਬੰਦਾ।
ਠੀਕ ਹੈ।
ਫੁੱਲ ਮਾਣ ਤਾਨ।
ਲੋ ਬਾਈ ਜੀ, ਬਾਈ ਜੀ ਕਹਿੰਦੇ ਵੀਡੀਓ ਦੇਖ ਕੇ ਜੇ ਕੋਈ ਵੀਰ ਆਉਂਦਾ ਤਾਂ ਵਧੀਆ ਮਾਣ ਤਾਨ ਕਰਨਗੇ। ਬਾਈ ਨੇ ਮੋਬਾਈਲ ਨੰਬਰ ਆਪਾਂ ਨੂੰ ਬੋਲ ਕੇ ਦੱਸਤਾ। ਇਹ ਲਾਈਨ 'ਚ ਮੈਂ ਟਰੈਕਟਰ ਭਰਾਵਾਂ ਨੂੰ ਚੈੱਕ ਕਰਵਾਉਣਾ, ਇਸ ਸਾਈਡ ਤੋਂ ਦੇਖ ਸਕਦੇ ਹੋ ਇੱਕ ਵਾਰੀ। ਸਟੈਂਡਰਡ ਟਰੈਕਟਰ ਦੇਖ ਸਕਦੇ ਹੋ, 450 ਜੀ DI 8 model, 2,80,000 ਰੁਪਏ ਡਿਮਾਂਡ ਆ ਬਾਈ ਜੀ। 2,80,000 ਰੁਪਏ ਦਾ ਸਟੈਂਡਰਡ ਆ। ਨਾਲ ਨਾਲ ਇੱਕ ਤੁਸੀਂ ਦੇਖ ਸਕਦੇ ਹੋ ਪਾਵਰ ਟਰੈਕ। ਪਾਵਰ ਟਰੈਕ ਦੀ ਵੀ ਬਹੁਤ ਜ਼ਿਆਦਾ ਮੰਗ ਆ ਬਾਈ ਜੀ, ਮੰਡੀ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ। ਪੰਜਾਬ ਨੰਬਰ ਹੈ, 5 ਮਾਡਲ ਹੈ, 2,45,000 ਰੁਪਏ ਡਿਮਾਂਡ ਹੈ। ਜਿਹੜੇ ਬਾਈ ਜੀ ਟਰੈਕਟਰਾਂ ਤੇ ਇਹ ਰੇਟ ਲਿਖੇ ਨੇ, ਡਿਮਾਂਡ ਲਿਖੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਵੀ ਇੰਨੇ ਪੈਸਿਆਂ ਦੇਣਗੇ। ਤੁਹਾਨੂੰ ਘੱਟ ਤੋਂ ਘੱਟ ਰੇਟ ਮਿਲੂਗਾ। ਇੱਕ ਵਾਰੀ ਨਾਂ ਲੈ ਦਿਓ ਵੀ GS ਮੋਟਰਾਂ ਦੀ ਵੀਡੀਓ ਦੇਖ ਕੇ ਆਏ ਆ। ਵੈਸੇ ਆਪਾਂ ਕਿਸੇ ਬੰਦੇ ਦੀ ਖਾਸ ਵੀਡੀਓ ਨਹੀਂ ਬਣਾ ਰਹੇ ਅੱਜ। ਅੱਜ ਆਪਾਂ ਵੈਸੇ ਵੀਡੀਓ ਬਣਾ ਰਹੇ ਹਾਂ ਵੀ ਕੀ ਕੀ ਰੇਟ ਆ ਟਰੈਕਟਰਾਂ ਦਾ, ਕਿਹੜੇ ਕਿਹੜੇ ਟਰੈਕਟਰ ਜਿਹੜੇ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਨਾਲ ਦੀ ਨਾਲ ਚੈੱਕ ਕਰ ਸਕਦੇ ਹਾਂ ਜੀ ਇੱਕ ਮਹਿੰਦਰਾ DI 265, ਇਹਦੀ ਕੰਡੀਸ਼ਨ ਦੇਖੋ ਬਾਈ ਜੀ, ਬਿਲਕੁਲ ਹੀ ਨਵਾਂ ਪਿਆ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਜੇ ਕਿਸੇ ਵੀਰ ਨੇ ਲੈਣਾ ਤਾਂ ਇਹਦਾ ਰੇਟ ਹੈਗਾ ਜੀ 1,45,000 ਰੁਪਈਆ ਤੇ 93 ਮਾਡਲ ਹੈ ਇਹ। ਡੈਕ ਡੁੱਕ ਲੱਗਿਆ ਹੋਇਆ, ਸੋਹਣੀ ਕੰਡੀਸ਼ਨ ਟਰੈਕਟਰ ਹੈ। ਲੋ ਬਾਈ ਜੀ, ਇੱਕ ਐਸ਼ਰ ਦੇਖ ਸਕਦੇ ਹੋ, ਐਸ਼ਰ ਬਹੁਤ ਸੋਹਣੀ ਕੰਡੀਸ਼ਨ ਦਾ ਖੜਾ ਇੱਥੇ, 18 ਮਾਡਲ ਹੈ, 2,80,000 ਰੁਪਈਆ ਜਿਹੜੀ ਡਿਮਾਂਡ ਆ ਟਰੈਕਟਰ ਦੀ। ਇਹ ਵੀ ਸੋਹਣੀ ਕੰਡੀਸ਼ਨ ਦਾ ਜੀ, ਬਿਲਕੁਲ ਓਰੀਜਨਲ ਪਿਆ। ਕਲਰ ਤੋਂ ਪਤਾ ਆਪਾਂ ਨੂੰ ਲੱਗ ਜਾਂਦਾ ਟਰੈਕਟਰ ਚੈੱਕ ਕੀਤੇ ਦਾ ਵੀ ਸਾਫ਼ ਬਿਲਕੁਲ ਜਿਹੜਾ ਪਿਆ। ਲਓ ਜੀ, ਇੱਕ ਫਾਰਮ ਸੌਰੀ ਸਵਰਾਜ 744। ਇੱਥੇ ਤਾਂ ਕਰਕੇ ਉਲਝ ਜਾਂਦੇ ਆ ਥੋੜਾ ਜਿਹਾ, ਕਿਉਂਕਿ ਇਸ ਸਾਈਡ ਦੇ ਟਰੈਕਟਰ ਜ਼ਿਆਦਾ ਖੜੇ ਨੇ, ਤਾਂ ਕਰਕੇ ਕਈ ਵਾਰ ਫਾਰਮ ਟਰੈਕ ਆ ਜਾਂਦਾ ਜੀ। ਪਰ ਜਮਾ ਧਿਆਨ ਨਾਲ ਦੱਸ ਦਿੰਦੇ ਆ ਭਰਾਵਾਂ ਨੂੰ ਵੀ ਇਹ ਹੈਗਾ ਸਵਰਾਜ 744। ਇਹਦੀ ਡਿਟੇਲ ਦੇਖ ਲਓ ਇੱਕ ਵਾਰੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਅੱਜ ਆਪਾਂ ਵੀਡੀਓ ਬਣਾਵਾਂਗੇ ਲੰਬੀ ਤੇ ਲਾਈਕ ਕਮੈਂਟ ਤੁਸੀਂ ਕਰਨਾ ਭਰਾਵਾਂ ਨੇ। 5 ਮਾਡਲ ਹੈ ਜੀ, 2,80,000 ਰੁਪਏ ਡਿਮਾਂਡ ਹੈ। ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਤਲਵੰਡੀ ਸਾਬੋ ਆ ਜਾਓ ਜੀ ਟਰੈਕਟਰ ਮੰਡੀ ਦੇ ਵਿੱਚ। ਲੋ ਬਾਈ, ਚਾਰੇ ਸਾਈਡਾਂ ਦੇਖ ਸਕਦੇ ਹੋ। ਇੱਕ ਇਸ ਸਾਈਡ ਤੇ ਦੇਖ ਸਕਦੇ ਹੋ ਤੁਸੀਂ ਸਵਰਾਜ 855 FE। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ TalwandiSabotractorMandi। ਬਹੁਤ ਹੀ ਸਸਤੇ ਸਸਤੇ ਟਰੈਕਟਰ ਭਰਾਵਾਂ ਨੂੰ ਚੈੱਕ ਕਰਵਾਏ ਆ। ਉਮੀਦ ਹੈ ਸਾਰੇ ਭਰਾਵਾਂ ਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਜੀ।